ਮਾਨ ਸਾਹਿਬ ਦਾ ਫੈਸਲਾ ਯੁੱਧ ਨਸ਼ਿਆਂ ਵਿਰੁੱਧ ਆਇਆ, ਲੋਕਾਂ ਨੇ ਦੋਨੇ ਹੱਥ ਜੋੜ ਕੇ ਸ਼ੁਕਰ ਮਨਾਇਆ। ਸਿਵਿਆਂ ਦੇ ਰਾਹ ਤੁਰੇ ਜਾਂਦੇ ਲੋਕਾਂ ਦੇ ਪੁੱਤਾਂ ਨੂੰ ਮਾਨ ਸਾਹਿਬ ਨੇ ਹੈ ਬਚਾਉਣਾ ਚਾਹਿਆ। ਆਓ ਲੋਕੋ, ਅੱਜ ਆਪਾਂ ਵੀ ਮਾਨ ਸਾਹਿਬ ਦਾ ਸਾਥ ਨਿਭਾਈਏ ਤੇ ਆਪਣੇ ਪੁੱਤ ਬਚਾਈਏ। ਪਹਿਲਾਂ ਆਪਾਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰੀਏ, ਐਵੇਂ ਨਾ ਸਰਕਾਰਾਂ ਦੇ ਉੱਤੇ ਚਿੱਕੜ ਉਛਾਲੀਏ। ਕਬੂਤਰ ਵਾਂਗ ਅੱਖਾਂ ਮੀਚ ਨਾ ਟਾਈਮ ਟਪਾਈਏ, ਬਿੱਲੀ ਦੇ ਧੌਣ ਮਰੋੜਿਆਂ ਫਿਰ ਕੀ ਪਛਤਾਈਏ। ਮੂੰਹ ਮੁਲਾਹਜ਼ਿਆਂ ਤੋਂ ਹੋ ਕੇ ਕੌੜੇ ਲਾਹ ਕੇ ਝੇਫਾਂ ਨੂੰ ਪਿੰਡਾਂ ਦੇ ਵਿੱਚੋਂ ਨਸ਼ਾ ਵਿਕਣੋਂ ਹਟਾਈਏ। ਪਿੰਡਾਂ ਦੇ ਕੁਝ ਲੋਕਾਂ ਨੇ ਨਸ਼ੇ ਨੂੰ ਰੁਜ਼ਗਾਰ ਹੈ ਆਪਣਾ ਬਣਾਇਆ। ਵਿਹਲੇ ਰਹਿਣਾ, ਚਿੱਟੇ ਕੱਪੜੇ ਪਾਉਣਾ, ਪਿੰਡ ਵਿੱਚ ਕਰਨੀ ਚੌਧਰ ਟੌਰ ਬਣਾਉਣਾ। ਪਿੰਡਾਂ ਦੇ ਵਿੱਚ ਤੀਹ ਤੋਂ ਸੱਤਰ ਪਰਸੈਂਟ ਲੋਕ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਨੇ। ਪਿੰਡਾਂ ਦੇ ਵਿੱਚ ਤਿੰਨ ਤਰ੍ਹਾਂ ਦੇ ਲੋਕ ਨੇ, ਏ, ਬੀ ਤੇ ਸੀ ਕੈਟਾਗਰੀ ਵਾਲੇ ਨਸ਼ਾ ਵਿਕਾਉਂਦੇ ਨੇ। ਨਾ ਹੀ ਮੁੱਖ ਮੰਤਰੀ ਨਸ਼ਾ ਵਿਕਾਉਂਦਾ, ਨਾ ਹੀ ਕਦੇ ਕਿਸੇ ਮੁੱਖ ਮੰਤਰੀ ਨੇ ਨਸ਼ਾ ਵਿਕਾਇਆ। ਪਾਰਟੀ ਤੇ ਸਰਕਾਰ ਦੇ ਵਿੱਚ ਕੁਝ ਲੀਡਰਾਂ ਨੇ ਜ਼ਰੂਰ ਹੁੰਦਾ ਮਾੜੇ ਧੰਦਿਆਂ ਨੂੰ ਅਪਣਾਇਆ। ਪੁਲਿਸ ਕਦੇ ਵੀ ਕਿਸੇ ਦਾ ਨਾ ਮਾੜਾ ਕਰਦੀ ਹੈ, ਨਾ ਮਾੜੀ ਸੋਚ ਅਪਣਾਉਂਦੀ ਹੈ। ਆਪਣੀ ਜਾਨ ਤੇ ਖੇਡ ਕੇ ਲੋਕਾਂ ਦੀ ਦਿਨ ਰਾਤ ਜਾਨ ਮਾਲ ਦੀ ਰਾਖੀ ਕਰ ਪਾਉਂਦੀ ਹੈ। ਇਹ ਨੇ ਉਹ ਤਿੰਨ ਕੈਟਾਗਰੀ ਦੇ ਲੋਕ। ਇਹ ਪਿੰਡ ਇਹ ਨੜਿਨਵੇਂ ਪਰਸੈਂਟ ਪਿੰਡਾਂ ਦੇ ਵਿੱਚ ਸਰਪੰਚ ਨਸ਼ਾ ਵਿਕਾਉਂਦੇ ਨੇ। ਬੀ ਇੱਕ ਸੌ ਇੱਕ ਪਰਸੈਂਟ ਪਿੰਡਾਂ ਦੀਆਂ ਪੰਚਾਇਤਾਂ ਨਸ਼ਾ ਵਿਕਾਉਂਦੀਆਂ ਨੇ। ਸੀ ਦੋ ਸੌ ਪਰਸੈਂਟ ਪਿੰਡਾਂ ਦੇ ਵਿੱਚ ਕੁਝ ਪ੍ਰਜਾਤੀਆਂ ਹੁੰਦੀਆਂ ਨੇ ਜੋ ਹਰ ਮਾੜੇ ਕੰਮਾਂ ਨੂੰ ਤਰਜੀਹ ਦਿੰਦੀਆਂ ਨੇ। ਧੰਨਵਾਦ ਜੀ।